ਕੌਡੀ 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 ਕੌਡੀ।
ਪੰਜ ਮਿੰਟ ਆ ਫਿਰ ਸ਼ਹੀਦਾਂ ਦਾ ਜਦੋਂ ਖੰਡਾ ਖੜਕਦਾ ਨਾ, ਫਿਰ ਦੋਨੇ ਪਾਸਿਓਂ ਚੱਲਦਾ।
ਸੂਰਜ ਨਹੀਂ ਚੜਦਾ, ਦੋ ਮਿੰਟ ਦਾ ਟਾਈਮ ਆ, ਪੰਜ ਪੰਜ ਮਿੰਟ ਦਾ ਕੋਈ ਮਤਲਬ ਨਹੀਂ, ਤਿੰਨ ਮਿੰਟ ਦਾ ਅੱਧਾ ਮੈਚ ਮੁੱਕ ਜਾਂਦਾ।
ਜੇਤੂ ਰੱਖ ਕੇ ਸੈਮੀਫਾਈਨਲ ਦੀਆਂ ਟਾਈਆਂ, ਲਾਸਟ ਕੁਆਟਰ ਆ। ਰਸੂਲਪੁਰ ਵਾਲੇ ਆਜੋ ਮੇਰੇ ਵੀਰ ਬਣ ਕੇ।
ਜੱਸ ਸਿਕਿਉਰਿਟੀ ਗਰੁੱਪ ਖੰਨਾ ਨੂੰ ਬੇਨਤੀ ਆ ਕਿ please no entry without committee member, without players. I humble request to you please.
ਮੂੰਹ ਸਪਰੇ ਪੁੱਜਦੀ ਕਰ ਦਿਓ ਜੀ ਗਰਾਊਂਡ 'ਚ। ਜਿਸ ਵੀਰ ਕੋਲੇ ਮੂੰਹ ਸਪਰੇ ਹੈ, ਕਿਰਪਾ ਕਰਕੇ ਗਰਾਊਂਡ 'ਚ ਪੁੱਜਦੀ ਕਰ ਦਿਓ। ਰਸੂਲਪੁਰ ਦੀ ਟੀਮ ਨੂੰ ਬੇਨਤੀ ਆ, ਜਲਦੀ ਟੀਮ ਮੈਦਾਨ ਦੇ ਵਿੱਚ ਰਿਪੋਰਟ ਦੇਵੇ। ਰਸੂਲਪੁਰ ਦੀ ਟੀਮ, ਰਸੂਲਪੁਰ ਦੀ ਟੀਮ ਨੂੰ ਕਾਲ ਹੈ ਵੀ ਆ ਲਾਸਟ ਕੁਆਟਰ ਦਾ ਲਾਸਟ ਮੈਚ ਹੈ, ਸੋ ਕਿਰਪਾ ਕਰਕੇ ਸੀਤਾ ਜਨਾਉ ਹੁੰਦਾ ਤੇ ਦੂਜਾ ਖੇਡਿਆ ਜਾਊਗਾ। ਇਹ ਮੇਰੇ ਨਾਲ ਇਸ਼ਾਰੇ ਨਾ ਕਰ ਮੇਰਾ ਭਰਾ, ਤੇਰੀ ਉਮਰ ਕਿੰਨੀ ਆ? ਅਠੱਤੀ ਸਾਲਾਂ ਦਾ ਮੈਂ, ਜੋ ਤੂੰ ਜੰਮਿਆ ਨਹੀਂ ਸੀ ਮੈਂ ਉਦੋਂ ਉੜਦੇ ਪਰਿੰਦੇ ਭਾਤੇ ਆ। ਉਹਦੇ ਨਾਲ ਗੱਲ ਕਰ ਪ੍ਰਬੰਧਕ ਨਾਲ, ਮੈਂ ਤਾਂ ਬੋਲਣਾ ਆ, ਨਾਲੇ ਤੈਨੂੰ ਪਤਾ ਨਹੀਂ ਮੈਂ ਕਮੈਂਟਰੀ ਵਾਲਾ ਕਿਹੜਾ। ਹਾਂ, ਕੌਣ ਸੱਦਾ? ਆਹੀ ਭਾਜੀ ਹੁਣੀ ਕਹਿ ਗਏ ਮੈਨੂੰ। ਕਿਹੜੇ ਆ? ਲਿਆ ਲਿਆ ਮੇਰੇ ਕੋਲ ਲਿਆ। ਸੋ ਰਹਿੰਦੇ ਪਲੇਅਰ ਆਜੋ ਮੇਰੇ ਵੀਰ, ਆਪਾਂ ਜਲਦੀ ਮੈਚ ਸ਼ੁਰੂ ਕਰ ਦਈਏ। ਬੇਨਤੀ ਹੈ ਜੀ, ਪਲੇਅਰ ਮੂੰਹ ਸਪਰੇ ਮੰਗ ਰਹੇ ਆ। ਰਸੂਲਪੁਰ ਵਾਲੇ ਕਹਿੰਦੇ ਹਰੀ ਹੋਈ ਟੀਮ ਆ, ਇਸ ਖੇਡਣਾ ਨਹੀਂ ਆ। ਇਹ ਪ੍ਰਬੰਧਕ ਕਮੇਟੀ ਫੈਸਲਾ ਕਰੇ ਜੀ। ਇਹ ਤੁਸੀਂ ਆਪਣਾ ਫੈਸਲਾ ਪ੍ਰਬੰਧਕ ਕਮੇਟੀ ਕਰੋ ਵੀ ਪ੍ਰਬੰਧਕ ਕੀ ਫੈਸਲਾ ਲੈ ਰਹੇ ਆ। ਬਿਲਕੁਲ ਜੀ ਜੀ ਜੀ। ਇਹ ਤੁਸੀਂ ਬੋਲੋ ਜੀ, ਅਸੀਂ ਰੋਜ਼ ਬੋਲਦੇ ਆ, ਮੁੜ ਕੇ ਸਾਡੇ ਤੇ ਇਤਰਾਜ਼ ਕਰਨਗੇ। ਇਹ ਤੁਸੀਂ ਆਪਣੇ ਕਰ ਦਿਓ। ਆ ਬਾਈ ਦੋਨੋਂ ਟੀਮਾਂ ਅਨਾਉਂਸਮੈਂਟ ਸੁਣ ਲਓ। ਖਾਲਸਾ ਜੀ, ਫੌਜੀ ਸਾਹਿਬ, ਆ ਫੌਜੀ ਸਾਹਿਬ ਦਾ ਫੈਸਲਾ ਸੁਣ ਲਓ ਜੀ।
ਉਹ ਵੀਰਾ, ਜੇ ਤਾਂ ਤੁਸੀਂ ਰਸੂਲਪੁਰ ਰਸੂਲਪੁਰ ਵਾਲਿਓ ਖੇਡਣਾ ਤਾਂ ਅੰਦਰ ਗਰਾਊਂਡ ਤੇ ਆ ਜਾਓ, ਨਹੀਂ ਜੋ ਮਰਜ਼ੀ ਆ ਰੌਲਾ ਪਾਈ ਜਾਓ, ਹੁਣ ਨਹੀਂ ਅਸੀਂ ਖੇਡਣਾ, ਹੁਣ ਜਿਹੜੀ ਹੋ ਗਿਆ ਹੋ ਗਿਆ। ਜੇ ਤਾਂ ਖੇਡਣਾ ਤਾਂ ਅੰਦਰ ਆ ਜਾਓ, ਨਹੀਂ ਤਾਂ ਤੁਹਾਡੀ ਮਰਜ਼ੀ ਆ।
ਹਾਂਜੀ, ਪ੍ਰਬੰਧਕਾਂ ਨੇ ਬੇਨਤੀ ਕਰ ਦਿੱਤੀ ਹੈ, ਕਹਿੰਦਾ ਐਵੇਂ ਰੌਲਾ ਪੈ ਗਿਆ ਤੇ ਐਵੇਂ ਰੌਲਾ ਪੈ ਗਿਆ, ਰੌਲੇ ਪਏ ਪਏ ਆ। ਆ ਜਾ ਮੇਰਾ ਬਾਈ, ਤੂੰ ਆ ਜਾ, ਆ ਜਾ, ਤੇਰਾ ਤੇਰਾ ਮੈਚ ਖੜਾ ਦਿੰਨੇ ਆ।
ਉਹ ਹੁਣ ਪ੍ਰਬੰਧਕ ਫੈਸਲਾ ਲੈਣਗੇ, ਉਹਨਾਂ ਦਾ ਕੋਈ ਹੈਗਾ ਚੱਕਰ, ਚੱਕਰ ਹੈ, ਚੱਕਰ ਹੈ। ਇਹ ਚੱਕਰ 'ਚ ਤਾਂ ਦੁਨੀਆ ਪਾਈ ਹੈ, ਆ ਵੀ ਗਰਾਊਂਡ ਦਾ ਦਾਇਰੇ ਦਾ ਚੱਕਰ ਹੈ। ਹੈ ਸੋ ਸਬਰ ਰੱਖ ਮੇਰਾ ਭਾਈ, ਫਲ ਮਿੱਠਾ।
ਹੈਲੋ ਲੀਲਾ ਮੇਘ ਸਿੰਘ ਦੀ ਟੀਮ ਦੇ ਲਈ ਅਨਾਉਂਸ ਹੋ ਗਿਆ ਕਿ ਰਸੂਲਪੁਰ ਨਾਲ ਖੇਡੂਗੀ। ਲੀਲਾ ਮੇਘ ਸਿੰਘ ਦੀ ਟੀਮ ਗਰਾਊਂਡ ਦੇ ਵਿੱਚ ਖੜੀ ਆ। ਜੇ ਰਸੂਲਪੁਰ ਵਾਲੇ ਖੇਡਦੇ ਨੇ, ਨਹੀਂ ਉਹਨਾਂ ਨੂੰ ਵਾਕ ਓਵਰ ਦੋ ਦੇ, ਉਹਨਾਂ ਨੂੰ ਜੇਤੂ ਕਰਾਰ ਕਰ ਦਿਓ। ਮੁੰਡਿਓ, ਟਾਈਮ ਨਾ ਖਰਾਬ ਕਰੋ, ਦਿਨ ਨਹੀਂ ਚੜਦਾ। ਉਹ ਦਰਸ਼ਕਾਂ ਵੱਲ ਦੇਖੋ, ਮੈਚ ਦੇਖਣ ਨੂੰ ਖੜੇ ਨੇ, ਸਾਡਾ ਘਸਮਾਨ ਦੇਖਣ ਨੂੰ ਨਹੀਂ ਖੜੇ। ਬੇਨਤੀ ਆ ਪੁੱਤ, ਬੇਨਤੀ ਆ, ਏਦਾਂ ਨਾ ਕਰੋ।
ਮੈਡਮ ਜੀ, ਇੱਕ ਮਿੰਟ ਦਿਓ। ਲਾਟੋ ਤੇ ਕਾਲੇ ਸੰਘਿਆ ਪਹਿਲਾ ਸੈਮੀਫਾਈਨਲ ਆ, ਦੋਨੋਂ ਟੀਮਾਂ ਆ ਜਾਣ ਜੀ। ਲਾਟੋ ਤੇ ਕਾਲੇ ਸੰਘਿਆ, ਜਿਹੜੀ ਇਹਨਾਂ ਤੋਂ ਜਿੱਤੂਗੀ ਉਹ ਰਾਏਕੋਟ ਨਾਲ ਖੇਡੂ। ਮੈਂ ਇਹ ਪਾਉਣੀਆਂ ਨਾ ਪਾਉਣੀਆਂ ਸਿੰਘ ਨਾਲ ਗੱਲ ਕਰ ਮੇਰਾ ਬਾਈ, ਮੇਰੇ ਨਾਲ ਗੱਲ ਨਹੀਂ ਕਰਨੀ। ਹਾਂਜੀ, ਉਹ ਟਾਈਆਂ ਪਾਈਆਂ, ਉਹ ਕਹਿੰਦੇ ਇਹ ਨਹੀਂ ਸਹੀਆਂ ਪਈਆਂ, ਕਮਾਲ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਮੁੰਡਿਓ, ਇੰਨਾ ਚਿਰ ਨੂੰ ਤਾਂ ਪੁੱਤ ਤੁਸੀਂ ਮੈਚ ਖੇਡ ਕੇ ਜਿੱਤ ਹਾਰ ਦੀ ਗੱਲ ਹੋ ਕੇ ਆਪਣਾ ਗਰਾਊਂਡ ਆਪਣੇ ਗਰਾਊਂਡ ਚੋਂ ਵੀ ਤੁਸੀਂ ਬਾਹਰ ਚਲੇ ਜਾਣਾ ਸੀਗਾ।
ਬਾਈ ਤੁਸੀਂ ਦਿਓ, ਕਿਉਂਕਿ ਮੈਂ ਤਾਂ ਰੋਜ਼ ਇਕੱਠਾ ਹੋਣਾ।
ਇਹ ਰਸੂਲ ਕਿਹੜਾ ਪਿੰਡ ਆ? ਰਸੂਲਪੁਰ ਖੇਡੋ।
ਜੇ ਤਾਂ ਮੈਚ ਖੇਡਦੀ ਆ ਟੀਮ ਸਾਡੇ ਨਾਲ ਗਰਾਊਂਡ ਚੁੱਪ, ਮੈਂ ਆ ਮੈਂ ਮੈਂ ਚੁੱਪ ਚੁੱਪ ਚੁੱਪ, ਨਹੀਂ ਨਹੀਂ ਚੁੱਪ। ਤੁਹਾਡੀ ਰੋਜੀ ਰੋਟੀ ਚੱਲਦੀ ਨਾ ਗਰਾਊਂਡ ਤੋਂ ਘਰ ਚੱਲਦੀ ਨਾ, ਸਹੁੰ ਖਾਇਓ ਗਰਾਊਂਡ ਦੀ, ਗੱਲ ਸਹੀ ਹੁੰਦੀ ਹੈ ਜਿਹੜੀ ਹੁੰਦੀ। ਨਹੀਂ ਫਿਰ ਸਹੁੰ ਖਾਇਓ ਗਰਾਊਂਡ ਦੀ, ਹੁਣ ਕਾਹਦੇ ਗੱਲ ਟਾਲਦੇ ਆ?
ਗੱਲ ਸੁਣ ਲੈ ਮੇਰੀ। ਬਾਈ ਇਹ ਜਿਹੜੀ ਟੀਮ ਆ, ਹੈਲੋ ਰੈਫਰੀ ਸਾਹਿਬਾਨ, ਇਹਨਾਂ ਦੀ ਹੁਣ ਯਾਰ ਜਿਹੜੀ ਟੀਮ ਆ ਗਈ, ਜੇ ਤਾਂ ਖੇਡਦਾ ਖੇਡਦੇ ਆ, ਨਹੀਂ ਤਾਂ ਦੂਜੀ ਦੂਜਾ ਵਾਕਆਊਟ ਲੈ ਕੇ ਯਾਰ ਕ- ਕਰੋ ਖਤਮ। ਅਗਲੀਆਂ ਟੀਮਾਂ ਬੋਲੋ, ਅਗਲੀਆਂ ਟੀਮਾਂ ਬੋਲੋ, ਨਹੀਂ ਤਾਂ ਖੇਲ ਲੋ, ਨਹੀਂ ਵਾਕਆਊਟ ਕਰ ਦੋ ਬਸ।
ਪਹਿਲਾ ਸੈਮੀਫਾਈਨਲ ਕਿਹਦਾ ਜੀ? ਲਾਟੋ ਤੇ ਕਾਲੇ ਸੰਘਿਆ ਪਹਿਲੇ ਸੈਮੀਫਾਈਨਲ ਦੀਆਂ ਟੀਮਾਂ ਜਾਣ ਜੀ। ਦੋਨੋਂ ਟੀਮਾਂ ਨੂੰ ਬੇਨਤੀ ਹੈ, ਜੇਤੂ ਦਾ ਮੈਚ ਕਿਹਦੇ ਨਾਲ ਜੀ? ਰਾਏਕੋਟ ਨਾਲ। ਰਾਏਕੋਟ ਨਾਲ ਜੇਤੂ ਖੇਡੂ। ਸੋ ਆਪ ਹੁਣ ਫੈਸਲਾ ਤੁਹਾਡੇ ਹੱਥ ਆ, ਮੈਚ ਖੇਡਣਾ ਕਿ ਨਹੀਂ ਖੇਡਣਾ, ਪ੍ਰਬੰਧਕਾਂ ਨਾਲ ਡਿਸੀਜਨ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।